ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਿੰਪਲ ਸਲਵਾਰ ਦੀ ਕਟਿੰਗ ਦੱਸਾਂਗੇ, ਪਟਿਆਲਾ ਸਲਵਾਰ ਦੀ ਕਟਿੰਗ, ਵੀ ਕਿੱਦਾਂ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ। ਸਿਰਫ ਆਪਾਂ ਤੁਹਾਨੂੰ ਵੀ ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਜਿਹੜੀ ਉਹਨਾਂ ਦੇ ਸਲਵਾਰ ਆ ਗਈ, ਸਲਵਾਰ ਦੇ ਪੱਲੇ ਪੌਂਚਿਆਂ ਤੇ ਡਿੱਗਦੇ ਨੇ, ਆਪਾਂ ਇੱਕ ਕਾਟ ਪਾ ਕੇ ਉਹ ਤੁਹਾਡੀ ਪ੍ਰੋਬਲਮ ਦਾ ਹੱਲ ਕਰ ਦੇਣਾਗਾ। ਸਿਰਫ ਇੱਕ ਕਾਟ ਪਾਉਣੀ ਹੈਗੀ, ਇੱਕ ਕਾਟ ਪਾਉਣ ਦੇ ਨਾਲ ਆਪਣੀ ਸਲਵਾਰ ਬਹੁਤ ਹੀ ਸੋਹਣੀ ਬਣੂਗੀ, ਨਾ ਤਾਂ ਉਹ ਅੱਡੀਆਂ ਤੋਂ ਉੱਚੀ ਹੋਵੇ ਤੇ ਨਾ ਹੀ ਸਲਵਾਰ ਆਪਣੇ ਦੇ ਪੱਲੇ ਪੌਂਚਿਆਂ ਤੇ ਡਿੱਗਣ। ਦੇਖੋ ਜੀ, ਸਭ ਤੋਂ ਪਹਿਲਾਂ ਆਪਣਾ ਕੱਪੜਾ ਗਾ, ਸਲਵਾਰ ਦਾ ਕੱਪੜਾ ਹੈਗਾ ਦੇਖੋ ਜੀ ਆਪਣਾ ਤਿੰਨ ਮੀਟਰ, ਠੀਕ ਹੈ ਜੀ। ਆਪਾਂ ਕੀ ਕਰਨਾ, ਦੇਖੋ ਐਦਾਂ ਆਪਣਾ ਸਲਵਾਰ ਦਾ ਕੱਪੜਾ, ਆਪਾਂ ਪਹਿਲਾਂ ਸਲਵਾਰ ਦੇ ਕੱਪੜੇ ਨੂੰ ਨਾ ਐਦਾਂ ਕਰ ਦੇਣਾ, ਆਪਾਂ ਪੱਲੇ ਕੱਢਣੇ ਨੇ ਪਹਿਲਾਂ। ਪੱਲੇ ਕੱਢਣ ਦੇ ਲਈ ਦੇਖੋ ਆਪਾਂ ਸਿੰਗਲ ਬਾਕੀ ਕੱਪੜਾ ਇੱਧਰ ਛੱਡਤਾ, ਸਿੰਗਲ ਕੱਪੜਾ ਲਿਆ, ਇਹਨੂੰ ਆਪਾਂ ਐਦਾਂ ਡਬਲ ਕਰ ਲੈਣਾ ਜੀ ਇਸ ਤਰ੍ਹਾਂ। ਆਹ ਲਓ ਜੀ, ਆਹ ਕੱਪੜਾ ਆਪਾਂ ਇਸ ਤਰ੍ਹਾਂ ਵਿਛਾ ਲਿਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਣੀ ਸਲਵਾਰ ਦੀ ਲੈਂਥ ਕਿੰਨੀ ਹੈਗੀ। ਆਪਾਂ ਕਿਸੇ ਵੀ ਸਾਈਜ਼ ਦੀ ਸਲਵਾਰ ਦੀ ਕਟਿੰਗ ਕਰਨੀ ਹੈਗੀ, ਸੇਮ ਫਾਰਮੂਲੇ ਹੁੰਦਾ, ਇਸ ਤਰ੍ਹਾਂ ਹੀ ਆਪਣੀ ਸਲਵਾਰ ਦੀ ਕਟਿੰਗ ਹੁੰਦੀ ਹੈਗੀ, ਠੀਕ ਹੈ। ਆਪਣੀ ਸਲਵਾਰ ਦੀ ਲੈਂਥ ਹੈਗੀ ਆ ਛੱਤੀ ਇੰਚ ਤਿਆਰ, ਠੀਕ ਹੈ ਜੀ। ਸਲਵਾਰ ਆਪਣੀ ਛੱਤੀ ਇੰਚ ਤਿਆਰ ਹੈਗੀ। ਆਪਾਂ ਕੀ ਕਰਨਾਗਾ, ਤੁਹਾਡੀ ਸਲਵਾਰ ਦੀ ਲੈਂਥ ਜਿੰਨੀ ਹੈਗੀ ਹੈਗੀ ਉਹਦੇ ਵਿੱਚੋਂ ਜਿੰਨੀ ਤੁਸੀਂ ਬੈਲਟ ਪਾਉਣੀ ਆ, ਤੁਸੀਂ ਜ਼ਿਆਦਾ ਉਲਝਣ ਚ ਪੈਣ ਦੀ ਜ਼ਰੂਰਤ ਨਹੀਂ। ਆਪਾਂ ਜਿਹੜੀ ਬੈਲਟ ਆ ਚਾਰ ਸਾਢੇ ਚਾਰ ਇੰਚ ਦੀ ਪਾਉਣੀ ਚਾਹੀਦੀ ਆ ਜ਼ਿਆਦਾ ਤੋਂ ਜ਼ਿਆਦਾ। ਜੇ ਆਪਣੇ ਕੋਲੇ ਕੱਪੜਾ ਘੱਟ ਆ, ਨੀਚੇ ਪੱਲੇ ਘੱਟ ਲੰਬੇ ਨੇ, ਤੁਸੀਂ ਜ਼ਿਆਦਾ ਪਾਉਣੀ ਆ ਲੰਬੀ ਬੈਲਟ ਤਾਂ ਪੰਜ ਦੀ ਪਾਓ, ਪੰਜ ਤੋਂ ਜ਼ਿਆਦਾ ਆਪਾਂ ਨੂੰ ਬੈਲਟ ਨਹੀਂ ਪਾਉਣੀ ਚਾਹੀਦੀ। ਦੇਖੋ ਆਪਾਂ ਸਲਵਾਰ 'ਚ ਜਿਹੜੀ ਬੈਲਟ ਆ ਗਈ ਆਪਾਂ ਪਾਉਣੀ ਆ ਚਾਰ ਇੰਚ। ਹਰ ਇੱਕ ਸਾਈਜ਼ ਦੀ ਸਲਵਾਰ 'ਚ ਜੀ ਤੁਸੀਂ ਚਾਰ ਇੰਚ ਦੀ ਬੈਲਟ ਪਾਓ। ਆਪਣੀ ਛੱਤੀ ਇੰਚ ਸਲਵਾਰ ਤਿਆਰ ਆ, ਛੱਤੀ ਚੋਂ ਆਪਾਂ ਚਾਰ ਇੰਚ ਮਾਈਨਸ ਕਰ ਦੇਣਾ। ਜਦੋਂ ਆਪਾਂ ਛੱਤੀ ਚੋਂ ਚਾਰ ਇੰਚ ਮਾਈਨਸ ਕਰਾਂਗੇ, ਪਿੱਛੇ ਰਹਿ ਗਿਆ ਜੀ ਬੱਤੀ ਇੰਚ। ਜਿੰਨੀ ਤੁਹਾਡੀ ਲੈਂਥ ਆ ਉਹਦੇ ਵਿੱਚੋਂ ਤੁਸੀਂ ਚਾਰ ਇੰਚ ਮਾਈਨਸ ਕਰਨਾ। ਉਹ ਮਾਈਨਸ ਕਾਹਦਾ ਕਰਨਾ? ਉਹ ਕਰਨਾ ਜੀ ਆਪਾਂ ਬੈਲਟ ਦਾ। ਬੈਲਟ ਦਾ ਚਾਰ ਇੰਚ ਮਾਈਨਸ ਕਰਕੇ ਆਪਣੇ ਕੋਲੇ ਰਹਿ ਗਿਆ ਦੇਖੋ ਜੀ ਬੱਤੀ ਇੰਚ, ਬੱਤੀ। ਇਹਦੇ ਵਿੱਚ ਆਪਾਂ ਦੋ ਇੰਚ ਐਕਸਟਰਾ ਕਰਨਾ, ਆਪਾਂ ਚੌਂਤੀ ਇੰਚ ਤੇ ਕਟਿੰਗ ਕਰਨੀ ਆ। ਦੇਖੋ ਮਤਲਬ ਕਿ ਦੋ ਇੰਚ ਐਕਸਟਰਾ, ਇੱਕ ਇੰਚ ਦੀ ਤਾਂ ਪਾਉਣੀ ਆਪਾਂ ਸਲਵਾਰ ਚ ਕਾਟ, ਤੇ ਜਿਹੜਾ ਇੱਕ ਇੰਚ ਬਾਕੀ ਰਹਿ ਗਿਆ, ਅੱਧਾ ਇੰਚ ਪੌਂਚਿਆਂ ਚ ਆਊਗਾ ਸਿਲਾਈ ਚ, ਅੱਧਾ ਇੰਚ ਆਪਣਾ ਵਲਾਂ ਚ। ਆਪਾਂ ਦੋ ਇੰਚ ਵਧਾ ਕੇ ਕਟਿੰਗ ਕਰਨੀ ਆ ਚੌਂਤੀ ਇੰਚ ਤੇ। ਚੌਂਤੀ ਇੰਚ ਤੇ ਜੀ ਆਪਾਂ ਇੱਧਰ ਮਾਰਕ ਕਰ ਲੈਣਾ। ਹੁਣ ਆਪਾਂ ਇਹਨੂੰ ਸਕੇਲ ਦੀ ਹੈਲਪ ਨਾਲ ਐਦਾਂ ਲਾਈਨ ਬਣਾ ਲੈਣੀ ਹੈ।
ਇਸ ਤਰ੍ਹਾਂ ਜੀ। ਠੀਕ ਹੈ ਜੀ, ਇਹਦੀ ਕਰ ਲੈਣੀ ਆ ਆਪਾਂ ਕਟਿੰਗ। ਆ ਦੇਖੋ ਜੀ, ਆ ਹੋ ਗਈ ਆਪਣੀ ਪੱਲਿਆਂ ਦੀ ਕਟਿੰਗ। ਹੁਣ ਆਪਾਂ ਕੀ ਕਰਨਾ, ਜਿਹੜੇ ਹੁੰਦੇ ਆਪਾਂ ਆਪਾਂ ਇਹਨੂੰ ਪੱਲੇ ਕਹਿੰਦੇ ਆ, ਕਈ ਭੈਣਾਂ ਇਹਨੂੰ ਪੌਂਚੇ ਵੀ ਕਹਿ ਦਿੰਦੇ ਨੇ। ਠੀਕ ਆ ਜੀ, ਇਹਦੀ ਜਿਹੜੀ ਚੌੜਾਈ ਆ, ਦੇਖੋ ਲੰਬਾਈ ਤਾਂ ਆਪਾਂ ਰੱਖ ਲਈ, ਜਿਹੜੀ ਇਹਦੀ ਚੌੜਾਈ ਆ ਉਹ ਆਪਾਂ ਪੌਂਚਿਆਂ ਦੇ ਹਿਸਾਬ 'ਚ ਰੱਖਣੀ ਆ। ਕਈ ਵਾਰੀ ਆਪਾਂ ਕੀ ਕਰਦੇ ਆ, ਇਹਦੀ ਚੌੜਾਈ ਇੰਨੀ ਜ਼ਿਆਦਾ ਰੱਖ ਲੈਂਦੇ ਆਂਗੇ, ਆ ਪੱਲਿਆਂ ਦੀ ਚੌੜਾਈ ਇੰਨੀ ਰੱਖ ਲੈਂਦੇ ਆ ਵੀ ਜਦੋਂ ਆਪਾਂ ਨਾ ਪੌਂਚਿਆਂ ਦੀ ਪਿਛਲੀ ਸਿਲਾਈ ਲਗਾਉਣੇ ਆ ਤਾਂ ਉਹ ਆਪਣੀਆਂ ਪੱਲਿਆਂ ਪੱਲਿਆਂ 'ਚ ਹੀ ਪੌਂਚੇ ਪੂਰੇ ਹੋ ਜਾਂਦੇ ਨੇ, ਤੇ ਜਿਹੜੇ ਆਪਣੇ ਪਿਛਲੇ ਕੁੰਦੇ ਪਾਏ ਹੁੰਦੇ ਨੇ ਉਹ ਕੁੰਦੇ ਆਪਣੇ ਉੱਪਰ ਸਿਲਾਈ 'ਚ ਆ ਜਾਂਦੇ ਨੇ, ਉਹ ਕੀ ਪਾਏ ਹੋਏ ਬੁਰੇ ਲੱਗਦੇ ਨੇ। ਜਾਂ ਤਾਂ ਤੁਸੀਂ ਆਪਣੀ ਸਲਵਾਰ ਦੇ ਜਿਹੜੀ ਬਣੀ ਹੋਈ ਸਲਵਾਰ ਹੁੰਦੀ ਆ, ਤੁਹਾਨੂੰ ਲੱਗਦਾ ਜੀ ਆਪਣੀ ਆਹ ਸਲਵਾਰ ਬਿਲਕੁਲ ਸਹੀ ਆ, ਉਹਦੇ ਜਿਹੜੇ ਪੱਲੇ ਨੇ ਉਹ ਨਾਪ ਲਓ, ਜਾਂ ਫਿਰ ਤੁਸੀਂ ਦੇਖੋ ਹੁਣ ਮੈਂ ਇਹਦੇ ਪੱਲੇ ਰੱਖਣੇ ਨੇ ਦੇਖੋ ਜੀ ਸਾਢੇ ਤੇਰਾਂ ਇੰਚ। ਠੀਕ ਆ ਜੀ, ਸਾਢੇ ਤੇਰਾਂ ਤੇ ਇੱਕ ਆਪਾਂ ਨਿਸ਼ਾਨ ਲਾਉਣਾ ਸੈਂਟਰ 'ਚ। ਤਕਰੀਬਨ ਹਰ ਇੱਕ ਸਾਈਜ਼ 'ਚ ਇੰਨੇ ਚੌੜੇ ਪੱਲੇ ਸੈੱਟ ਆ ਜਾਂਦੇ ਨੇ, ਇਦਾਂ ਜੀ ਡਬਲ ਹੋ ਜਾਣਗੇ ਇਹ, ਦੇਖੋ ਇਸ ਤਰ੍ਹਾਂ। ਆ ਜਿਹੜੀ ਕੰਨੀ ਆ, ਚਾਹੇ ਤਾਂ ਤੁਸੀਂ ਇਹਦੀ ਕਟਿੰਗ ਕਰ ਲਓ, ਚਾਹੇ ਜਦੋਂ ਤੁਸੀਂ ਸਿਲਾਈ ਲਗਾਉਣੀ ਆ ਇਹਨੂੰ ਸਿਲਾਈ ਦੇ ਵਿੱਚ ਲੈ ਲਓ। ਇਹ ਕੰਨੀ ਆਪਾਂ ਸਿਲਾਈ ਲਾਉਣ ਟਾਈਮ ਬਾਹਰ ਨਹੀਂ ਰੱਖਣੀ ਹੈਗੀ। ਹੁਣ ਦੇਖੋ ਇਹਦੀ ਕਰ ਲੈਣੀ ਆ ਆਪਾਂ ਕਟਿੰਗ। ਕਟਿੰਗ ਕਰਨ ਤੋਂ ਪਹਿਲਾਂ ਆਪਾਂ ਸਕੇਲ ਦੇ ਨਾਲ ਇਹ ਲਾਈਨਾਂ ਨੂੰ ਆਪਸ ਵਿੱਚ ਮਿਲਾ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਕਰ ਲੈਣੀ ਆ ਜੀ ਆਪਾਂ ਹੁਣ ਇਸ ਦੀ ਕਟਿੰਗ। ਆ ਦੇਖੋ ਜੀ, ਆ ਹੋ ਗਈ ਆਪਣੀ ਸਲਵਾਰ ਦੇ ਪੱਲਿਆਂ ਦੀ ਕਟਿੰਗ, ਜਿਹੜੇ ਆਪਣੇ ਫਰੰਟ 'ਚ ਪੈਂਦੇ ਹੁੰਦੇ ਨੇ। ਸਲਵਾਰ ਦੇ ਪੱਲਿਆਂ ਦੀ ਕਟਿੰਗ ਹੋ ਗਈ। ਆ ਰਹਿ ਗਿਆ ਆਪਣਾ ਕੱਪੜਾ ਐਕਸਟਰਾ, ਇਹਦਾ ਆਪਾਂ ਕੀ ਕਰਨਾ ਦੇਖੋ ਜੀ, ਇਹ ਕੱਪੜੇ ਦੇ ਜੀ ਆਪਾਂ ਕਰਨੀ ਆ ਬੈਲਟ ਤਿਆਰ। ਬੈਲਟ ਰੱਖਣੀ ਆ ਦੇਖੋ ਜੀ ਆਪਾਂ ਚੌਵੀ ਇੰਚ। ਹੁਣ ਤੁਹਾਨੂੰ ਆਪਾਂ ਇਹ ਵੀ ਦੱਸਾਂਗੇ ਵੀ ਕਿਹੜੇ ਸਾਈਜ਼ 'ਚ ਬੈਲਟ ਕਿੰਨੀ ਰੱਖਣੀ ਚਾਹੀਦੀ ਹੈ। ਬੈਲਟ ਰੱਖਣ ਦੇ ਲਈ ਤੁਹਾਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਆਪਣੇ ਕਮੀਜ਼ ਤੋਂ ਉਹਦੇ ਹਿੱਪ ਨਾਪ ਲਓ, ਜਿੰਨੀ ਤੁਹਾਡੀ ਹਿੱਪ ਹੈਗੀ ਆ। ਜਿੱਦਾਂ ਇਹਨਾਂ ਦੀ ਹਿੱਪ ਹੈਗੀ ਆ ਜੀ ਵੀਹ ਇੰਚ, ਜਿੰਨੀ ਹਿੱਪ ਆ ਉਹਦੇ ਉੱਤੋਂ ਚਾਰ ਇੰਚ ਐਕਸਟਰਾ ਕਰ ਲਓ। ਜੇ ਉੱਨੀ ਇੰਚ ਹਿੱਪ ਆ ਤਾਂ ਤੇਈ ਆਊਗੀ ਬੈਲਟ। ਹੁਣ ਜਿੱਦਾਂ ਇਹਨਾਂ ਦੀ ਵੀਹ ਇੰਚ ਹਿੱਪ ਆ ਗਈ ਤਾਂ ਆਪਾਂ ਚਾਰ ਇੰਚ ਐਕਸਟਰਾ ਕਟਿੰਗ ਕਰਨੀ ਆ, ਚੌਵੀ ਇੰਚ ਬੈਲਟ। ਕਿਉਂਕਿ ਜੇ ਬੈਲਟ ਟਾਈਟ ਹੋਵੇ ਤਾਂ ਵੀ ਆਪਣੇ ਜਿਹੜੇ ਸਲਵਾਰ ਦੇ ਪੌਂਚੇ ਨੇ ਉਹ ਘੁੰਮਦੇ ਰਹਿੰਦੇ ਨੇ, ਵਲ ਟੇਢੇ ਜਾਣ ਲੱਗ ਜਾਂਦੇ ਨੇ ਜੀ। ਆ ਜਿਹੜਾ ਜੁਆਇੰਟ ਹਿੱਸਾ ਇਹਨੂੰ ਆਪਾਂ ਕਟਿੰਗ ਕਰ ਲੈਣੀ ਆ। ਦੇਖੋ ਆ ਹੋ ਗਈ ਜੀ ਆਪਣੀ ਬੈਲਟ ਦੀ ਕਟਿੰਗ।
ਆਹ ਹੋ ਗਈ ਆਪਣੀ ਜੀ ਬੈਲਟ ਤੇ ਆਹ ਵਾਲਾ ਕੱਪੜਾ ਆਪਣਾ ਐਕਸਟਰਾ ਬਚਿਆ ਹੈਗਾ, ਇਹ ਆਪਾਂ ਲਾਵਾਂਗੇ ਇਸ ਤਰ੍ਹਾਂ ਇੱਥੋਂ ਕਟਿੰਗ ਕਰਕੇ ਜੋੜ ਪਾ ਕੇ ਪੌਂਚਿਆਂ ਦੇ ਨੀਚੇ। ਆ ਦੇਖੋ ਜੀ, ਹੁਣ ਪੱਲਿਆਂ ਤੋਂ ਬਾਅਦ ਜਿਹੜਾ ਕੱਪੜਾ ਬਚਿਆ ਸੀ ਇਹਦਾ ਆਪਾਂ ਕੀ ਕਰਨਾ, ਐਦਾਂ ਫੜਨਾ। ਦੇਖੋ ਜੀ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਆ ਲਓ ਜੀ, ਇਸ ਤਰ੍ਹਾਂ ਆਪਾਂ ਕੱਪੜਾ ਵਿਛਾ ਲਿਆ। ਜਿਹੜਾ ਕੰਨੀ ਵਾਲਾ ਪਾਸਾ ਦੇਖੋ ਜੀ ਆ ਸੀ, ਆਹ ਵਾਲਾ ਕੰਨੀ ਵਾਲਾ ਪਾਸਾ ਇੱਧਰ ਆ ਗਿਆ ਇਸ ਤਰੀਕੇ 'ਚ, ਜਿੱਦਾਂ ਇੱਧਰ ਮੈਂ ਖੜੀ ਹੈਗੀ ਉੱਧਰ ਜੁਆਇੰਟ ਹਿੱਸਾ ਰਹਿ ਗਿਆ ਤੇ ਆਹ ਵਾਲਾ ਕੰਨੀ ਵਾਲਾ ਪਾਸਾ। ਠੀਕ ਹੈ ਜੀ। ਹੁਣ ਆਪਾਂ ਸਲਵਾਰ ਦੀ ਕਟਿੰਗ, ਕੁੰਦੇ ਕਟਿੰਗ ਕਰਨ ਦੇ ਲਈ ਕੀ ਕਰਨਾ, ਕੁੰਦੇ ਕਟਿੰਗ ਕਰਨ ਦੇ ਲਈ ਜਿਹੜੇ ਆਪਣੇ ਸਲਵਾਰ ਦੇ ਪੱਲੇ ਨੇ ਇਹ ਆਪਣੇ ਕੋਲੇ ਹੋਣੇ ਚਾਹੀਦੇ ਨੇ। ਆਹ ਲਓ ਜੀ, ਆਹ ਨੇ ਆਪਣੇ ਸਲਵਾਰ ਦੇ ਪੱਲੇ। ਇਹ ਆਪਾਂ ਰੱਖਣੇ ਕਿੱਦਾਂ ਨੇ, ਆਹ ਦੇਖੋ ਆਪਣੀ ਕੰਨੀ ਆ, ਆਪਾਂ ਅੱਧਾ ਅੱਧਾ ਇੰਚ ਉੱਪਰ ਚੜਾ ਕੇ ਰੱਖਣੇ ਨੇ। ਇਹ ਰੱਖਣੇ ਦਾ ਸਿਰਫ ਤਾਂ ਉੱਪਰ ਚੜਾ ਕੇ ਨੇ, ਤੁਹਾਨੂੰ ਕੋਈ ਰੱਖਣ ਦੀ ਜ਼ਰੂਰਤ ਨਹੀਂ, ਵੀ ਤੁਹਾਨੂੰ ਪੌਂਚਿਆਂ ਦੀ ਸਮਝ ਆ ਜਾਵੇ ਵੀ ਆਪਾਂ ਕਿੰਨੇ ਰੱਖਣੇ ਨੇ। ਆ ਰੱਖ ਲਏ। ਦੇਖੋ ਆਪਣੀ ਸਲਵਾਰ ਦਾ ਪੌਂਚਾ ਹੈਗਾ ਸਾਢੇ ਅੱਠ ਇੰਚ। ਦੇਖੋ ਜੀ ਆਹ ਆਪਾਂ ਪੱਲੇ ਰੱਖ ਲਏ। ਹੁਣ ਆਪਾਂ ਦੇਖੋ ਆਪਣੇ ਜਿਹੜਾ ਸਲਵਾਰ ਦਾ ਪੌਂਚਾ ਹੈਗਾ ਉਹ ਹੈਗਾ ਸਾਢੇ ਅੱਠ ਇੰਚ ਤਿਆਰ, ਜਿੰਨਾ ਸਿਲਾਈ ਚ ਆਊ ਆਪਣੇ ਉੱਪਰ ਚੜਾ ਕੇ ਰੱਖੇ ਹੋਏ ਨੇ। ਦੇਖੋ ਪੌਂਚੇ ਹੈਗੇ ਨੇ ਆਪਣੇ ਸਾਢੇ ਅੱਠ ਇੰਚ ਤਿਆਰ, ਆਪਾਂ ਸਾਢੇ ਅੱਠ ਇੰਚ ਤੇ ਨਿਸ਼ਾਨ ਲਾ ਲਿਆ। ਜਿਹੜਾ ਐਕਸਟਰਾ ਕੱਪੜਾ ਦੇਖੋ ਆਪਾਂ ਦੋ ਇੰਚ ਰੱਖ ਲਿਆ ਐਕਸਟਰਾ। ਠੀਕ ਹੈ ਜੀ, ਇਹ ਕਿੰਨਾ ਆ ਗਿਆ, ਚਾਰ ਇੰਚ ਆਪਾਂ ਇੱਥੋਂ ਨਿਸ਼ਾਨ ਲਾਇਆ। ਠੀਕ ਹੈ ਜੀ, ਚਾਰ ਇੰਚ। ਇੱਧਰ ਦੇਖੋ ਚੌਂਤੀ ਇੰਚ ਤੇ ਬਰਾਬਰ ਆਪਾਂ ਆਹ ਵਾਲਾ ਨਿਸ਼ਾਨ ਲਾਇਆ ਹੋਇਆ ਤੇ ਚੌਂਤੀ ਇੰਚ ਤੇ ਜੀ ਆਪਾਂ ਲਾ ਲੈਣਾ ਇੱਧਰ। ਆ ਲਓ ਜੀ, ਇੱਕ ਨਿਸ਼ਾਨ ਲਾਵਾਂਗੇ ਆਪਾਂ ਸੈਂਟਰ 'ਚ। ਸਕੇਲ ਦੀ ਹੈਲਪ ਦੇ ਨਾਲ ਆਪਾਂ ਇਹਨਾਂ ਨੂੰ ਮਿਲਾ ਲੈਣਾ ਆਪਸ 'ਚ। ਆ ਲਓ ਜੀ, ਕੋਈ ਵੀ ਆਪਾਂ ਕਿਸੇ ਵੀ ਚੀਜ਼ ਦੀ ਕਟਿੰਗ ਕਰਨੀ ਆ, ਆਪਾਂ ਨੂੰ ਜਿਹੜੀਆਂ ਇਹ ਆਪਾਂ ਕਟਿੰਗ ਖਾਤਰ ਲਾਈਨਾਂ ਬਣਾਉਣੀਆਂ ਹੁੰਦੀਆਂ ਨੇ, ਇਹ ਆਪਾਂ ਨੂੰ ਜੀ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਹੀ ਲਾਉਣੀਆਂ ਚਾਹੀਦੀਆਂ ਨੇ। ਆਹ ਦੇਖੋ ਜੀ, ਇੱਧਰ ਆਪਾਂ ਚਾਰ ਇੰਚ ਲਾਏ, ਆਪਾਂ ਇੱਧਰ ਉਲਟ ਪਾਸੇ ਆਹ ਦੇਖੋ ਜੀ ਇੱਦਾਂ ਤਿਰਛੀ ਜਾਊ ਇੱਧਰਲੇ ਪਾਸੇ, ਆਹ ਵਾਲਾ ਇੱਧਰਲੇ ਪਾਸੇ ਆ, ਆਹ ਇੱਧਰਲੇ ਪਾਸੇ ਆ, ਆਪਾਂ ਇੱਥੇ ਵੀ ਲਾ ਦੇਣਾ ਚਾਰ ਇੰਚ।
ਠੀਕ ਹੈ ਜੀ, ਚਾਰ ਇੰਚ ਲਾਤਾ, ਦੇਖੋ ਏਦਾਂ ਹੋ ਗਿਆ। ਇੱਧਰਲੇ ਕਾਰਨਰ ਤੇ ਆਗਾ ਉਹ ਦੂਸਰਾ ਚਾਰ ਇੰਚ ਦੂਸਰੇ ਕਾਰਨਰ ਤੇ ਆ। ਹੁਣ ਆਪਾਂ ਇੰਚੀ ਟੇਪ ਇੱਥੇ ਰੱਖਣਾ ਇਸ ਤਰ੍ਹਾਂ, ਆ ਦੇਖੋ ਜੀ ਇਸ ਤਰ੍ਹਾਂ। ਦੋ ਕੁੰਦੇ ਆਪਣੇ ਆ ਹੋ ਗਏ, ਦੋ ਕੁੰਦੇ ਆ ਹੋ ਗਏ। ਇੰਚੀ ਟੇਪ 'ਚ ਬਿਲਕੁਲ ਢਿੱਲ ਨਹੀਂ ਹੋਣੀ ਚਾਹੀਦੀ। ਐਦਾਂ ਉੱਪਰ ਚੱਕ ਕੇ ਨਾ, ਇਧਰੋਂ ਦੱਬ ਕੇ ਉੱਪਰ ਚੱਕ ਕੇ ਇਸ ਤਰ੍ਹਾਂ ਰੱਖੋ ਤਾਂ ਕਿ ਆਪਣੇ ਕੁੰਦਿਆਂ 'ਚ ਕੋਈ ਵਾਧ ਘਾਟ ਨਾ ਰਹੇ। ਇਸ ਤਰ੍ਹਾਂ ਜੀ ਆਪਾਂ ਨਿਸ਼ਾਨ ਲਾ ਲੈਣੇ ਨੇ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਦੇਖੋ ਜੀ, ਇਸ ਤਰ੍ਹਾਂ ਪੂਰੀ ਹੈਵੀ ਪਟਿਆਲਾ ਸਲਵਾਰ ਦੀ ਕਟਿੰਗ ਹੋ ਜਾਣੀ ਆ, ਬਹੁਤ ਸੋਹਣੇ ਵਲ ਪੈਣਗੇ ਤੇ ਨਾ ਹੀ ਆਪਣੀ ਜਿਹੜੀ ਸਲਵਾਰ ਆ ਪੌਂਚਿਆਂ ਤੇ ਡਿੱਗੇ। ਦੇਖੋ ਜੀ, ਐਕਸਟਰਾ ਕੱਪੜਾ ਸੀ ਜਿਹੜਾ, ਇਹਦੀ ਕਰਤੀ ਆਪਾਂ ਕਟਿੰਗ। ਆਹ ਕੱਪੜਾ ਆਪਣਾ ਐਕਸਟਰਾ, ਜੇ ਤੁਹਾਡਾ ਬੈਲਟ ਨੂੰ ਨਾ ਬਚਦਾ ਹੁੰਦਾ, ਪੌਂਚਿਆਂ ਨੂੰ ਨਾ ਬਚਦਾ ਹੁੰਦਾ, ਫਿਰ ਆਪਾਂ ਇਹਦੀ ਬੈਲਟ ਵੀ ਪਾ ਸਕਦੇ ਸੀ ਤੇ ਪੌਂਚੇ ਵੀ ਪਾ ਸਕਦੇ ਸੀ। ਆਪਾਂ ਇਹਦਾ ਆਸਣ ਵੀ ਵਿੱਚੋਂ ਕੱਢ ਸਕਦੇ ਆ। ਆਪਾਂ ਆਸਣ ਤਾਂ ਨਹੀਂ ਵਿੱਚੋਂ ਕੱਢਿਆ ਕਿਉਂਕਿ ਫਿਰ ਜਿਹੜੀ ਸਲਵਾਰ ਉਹ ਬਹੁਤ ਜ਼ਿਆਦਾ ਹੈਵੀ ਹੋ ਜਾਂਦੀ ਹੈਗੀ। ਇਹ ਕੱਪੜਾ ਆਪਣਾ ਐਕਸਟਰਾ। ਹੁਣ ਆਪਾਂ ਕੀ ਕਰਨਾ, ਦੇਖੋ ਜੀ, ਦੋ ਆਪਾਂ ਪੱਲੇ ਕੁੰਦੇ ਚੱਕਣੇ ਨੇ ਆਪਣੇ। ਆ ਦੇਖੋ, ਆਪਣੇ ਦੋ ਕੁੰਦੇ ਨੇ, ਇਹ ਆਪਾਂ ਚੱਕ ਕੇ ਐਦਾਂ ਆਹ ਵਾਲੇ ਕੁੰਦਿਆਂ ਦੇ ਉੱਪਰ ਰੱਖ ਲੈਣੇ ਨੇ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਚਾਰੇ ਕੁੰਦੇ ਇਕੱਠੇ ਕਰ ਲਏ ਤੇ ਆਹ ਹੋ ਗਏ ਦੇਖੋ ਜੀ ਆਪਣੇ ਪੱਲੇ। ਆਹ ਹੋ ਗਏ ਆਪਣੇ ਪੱਲੇ। ਦੇਖੋ, ਆਪਣੀ ਬੈਲਟ ਵੀ ਹੋ ਗਈ ਤੇ ਆਪਣੇ ਪੌਂਚਿਆਂ ਦਾ ਕੱਪੜਾ ਵੀ ਹੋ ਗਿਆ। ਹੁਣ ਆਪਣਾ ਕੀ ਰਹਿ ਗਿਆ? ਹੁਣ ਆਪਣਾ ਰਹਿ ਗਿਆ ਦੇਖੋ ਜੀ ਆਸਣ। ਆਪਾਂ ਆਸਣ ਰੱਖਣਾ ਸਾਢੇ ਨੌ ਇੰਚ।
ਲਓ ਜੀ, ਆਸਣ ਰੱਖਿਆ ਆਪਾਂ ਸਾਢੇ ਨੌਂ ਇੰਚ। ਕੋਈ ਜ਼ਿਆਦਾ ਹੈਵੀ ਸਾਈਜ਼ ਆ, ਜਿੱਦਾਂ ਜੇ ਪੱਚੀ ਛੱਬੀ ਇੰਚ ਹਿੱਪ ਹੁੰਦੀ ਹੈਗੀ, ਤਾਂ ਤੁਸੀਂ ਸਾਢੇ ਦਸ ਵੀ ਰੱਖ ਸਕਦੇ ਹੋਗੇ, ਇਸ ਤੋਂ ਜ਼ਿਆਦਾ ਨਹੀਂ। ਆਹ ਲਓ ਜੀ, ਕਿਉਂਕਿ ਬੈਲਟ ਵੀ ਪੈਣੀ ਹੁੰਦੀ ਹੈਗੀ ਚਾਰ ਸਾਢੇ ਚਾਰ ਇੰਚ ਦੀ, ਤੇ ਤੇਰਾਂ ਚੌਦਾਂ ਇੰਚ ਆਸਣ ਆਪਾਂ ਨੂੰ ਕਾਫੀ ਹੁੰਦਾ। ਆਹ ਹੋ ਗਈ ਦੇਖੋ ਜੀ ਆਪਣੀ ਸਲਵਾਰ ਦੀ ਕਟਿੰਗ। ਆਹ ਹੋ ਗਏ ਆਪਣੇ ਦੇਖੋ ਚਾਰੇ ਕੁੰਦੇ। ਤੇ ਆਹ ਹੋ ਗਏ ਦੇਖੋ ਜੀ ਆਪਣੇ ਦੋਵੇਂ ਪੌਂਚੇ। ਠੀਕ ਆ ਜੀ। ਹੁਣ ਰਹਿ ਗਈ ਗੱਲ ਮੇਨ ਵੀ ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਉਹਨਾਂ ਦੀ ਸਲਵਾਰ ਪੌਂਚਿਆਂ ਤੇ ਡਿੱਗਦੀ ਹੈਗੀ, ਉਹਨਾਂ ਦੇ ਜਿਹੜੇ ਆਹ ਵਾਲੇ ਪੱਲੇ ਹੁੰਦੇ ਨੇ ਇੱਥੋਂ ਨਾ ਮੂਹਰੀਆਂ ਲੁਕ ਜਾਂਦੀਆਂ ਨੇ, ਇੱਥੇ ਵਲ ਜੇ ਪੈਂਦੇ ਰਹਿੰਦੇ ਨੇ, ਜਿੱਦਾਂ ਸਲਵਾਰ ਆਪਣੀ ਨੀਵੀਂ ਹੁੰਦੀ ਆ। ਜੇ ਆਪਾਂ ਸਲਵਾਰ ਆਪਾਂ ਸੋਚਦੇ ਹਾਂ ਜੀ ਇੱਕ ਇੱਕ ਇੰਚ ਉੱਚੀ ਕਰ ਲਓ, ਫਿਰ ਕੀ ਹੁੰਦਾ, ਫਿਰ ਆਪਣੀ ਸਲਵਾਰ ਅੱਡੀਆਂ ਤੋਂ ਉੱਚੀ ਹੋ ਜਾਂਦੀ ਹੈ, ਆਪਣੀਆਂ ਅੱਡੀਆਂ ਨੰਗੀਆਂ ਹੋਣ ਲੱਗ ਜਾਂਦੀਆਂ ਨੇ। ਇਹਦੇ ਲਈ ਆਪਾਂ ਕੀ ਕਰਨਾ, ਆਪਾਂ ਇੱਥੇ ਇੱਕ ਇੰਚ ਤੇ ਨਿਸ਼ਾਨ ਲਾਉਣਾ। ਦੇਖੋ ਜੀ, ਇੱਥੇ ਆਹ ਵਾਲੇ ਜਿਹੜੇ ਫਰੰਟ ਵਾਲੇ ਪੱਲੇ ਨੇ, ਇਹਨਾਂ ਦਾ ਜਿਹੜਾ ਕਰੀਜ਼ ਹੁੰਦੀ ਹੈਗੀ, ਇਹਦਾ ਸੈਂਟਰ ਕਰੀਜ਼ ਇੱਥੇ ਆਪਾਂ ਲਾਉਣੀ ਹੈ ਜੀ ਇੱਕ ਇੰਚ ਤੇ ਨਿਸ਼ਾਨ ਲਾ ਕੇ। ਇੱਧਰ ਨੂੰ ਲਾ ਲਓ ਜੀ ਤੁਸੀਂ, ਆ ਸਾਰੇ ਪੱਲਿਆਂ ਪੱਲੇ ਦਾ ਹੀ ਲਾ ਲਓ। ਦੇਖੋ ਆ ਜਿੱਥੇ ਤੱਕ ਆ ਆਪਣੇ ਪੱਲੇ ਨੇ, ਇੱਥੇ ਤੱਕ ਏਦਾਂ ਤਿਰਛੀ ਕਾਟ ਪਾ ਦੇਣੀ ਹੈ। ਜੇ ਤੁਹਾਨੂੰ ਪੱਲਿਆਂ ਦਾ ਵੀ ਏਦਾਂ ਨਹੀਂ ਸਮਝ ਆਉਂਦੀ ਤਾਂ ਆਪਾਂ ਏਦਾਂ ਕਰਦੇ ਆ, ਦੇਖੋ ਆਪਾਂ ਸੱਤ ਇੰਚ ਤੱਕ, ਠੀਕ ਹੈ ਜੀ, ਸੱਤ, ਇਦੋਂ ਜ਼ਿਆਦਾ ਨਹੀਂ ਪਾਉਣੀ, ਫਿਰ ਆਪਣੀ ਜਿਹੜੀ ਸਲਵਾਰ ਆ ਉਹ ਉੱਚੀ ਹੋ ਜੂਗੀ। ਦੇਖੋ ਨਾ ਹੀ ਆਪਾਂ ਕਾਟ ਇੱਕ ਇੰਚ ਤੋਂ ਜ਼ਿਆਦਾ ਪਾਉਣੀ ਹੈਗੀ ਤੇ ਨਾ ਹੀ ਜਿਹੜੀ ਆਪਾਂ ਤਿਰਛੀ ਕਾਟ ਪਾਈ ਆ ਇਹ ਜ਼ਿਆਦਾ ਦੂਰ ਲੈ ਕੇ ਜਾਣੀ ਹੈ। ਜ਼ਿਆਦਾ ਦੂਰ ਲੈ ਕੇ ਜਾਵਾਂਗੇ ਫਿਰ ਦੇਖੋ ਜਦੋਂ ਆਪਾਂ ਇੱਥੇ ਕਾਟ ਪੈ ਗਈ, ਫਿਰ ਆਪਣੇ ਆਹ ਹਿੱਸੇ ਜਾ ਕੇ ਇੱਥੇ ਪੌਂਚੇ ਆ ਜਾਂਦੇ ਨੇ ਪਿੱਛੇ ਅੱਡੀਆਂ ਕੋਲੇ, ਅੱਡੀਆਂ ਤੋਂ ਹੋ ਜਾਂਦਾ ਨੰਗਾ। ਇਹ ਆ ਲਓ ਜੀ, ਚਾਹੇ ਤਾਂ ਆਪਣੀ ਦੇਖੋ ਜੀ ਸਟ੍ਰੇਟ ਸਲਵਾਰ ਆ ਗਈ, ਚਾਹੇ ਪਟਿਆਲਾ ਸਲਵਾਰ ਆ, ਚਾਹੇ ਜੀ ਸੈਮੀ ਪਟਿਆਲਾ ਸਲਵਾਰ ਆ ਗਈ, ਆਪਾਂ ਨੂੰ ਇਹ ਵਾਲੀ ਕਾਟ ਜ਼ਰੂਰ ਪਾਉਣੀ ਚਾਹੀਦੀ ਆ। ਦੇਖੋ ਹੁਣ ਆਪਾਂ ਇੱਕ ਇੰਚ ਕੱਪੜਾ ਲਾਤਾ ਉੱਪਰੋਂ। ਇਹ ਕਈ ਵਾਰ ਕੀ ਹੁੰਦਾ, ਪੌਂਚਿਆਂ 'ਚ ਵੀ ਇਹ ਕਾਟ ਪੈ ਜਾਂਦੀ ਆ, ਪਰ ਪੌਂਚਿਆਂ 'ਚ ਇਹ ਕਾਟ ਪਾਉਣ ਦੇ ਨਾਲ ਕੀ ਹੁੰਦਾ, ਜਦੋਂ ਆਪਾਂ ਪੌਂਚੇ ਬਣਾਉਣੇ ਆਂਗੇ, ਪੌਂਚਿਆਂ ਤੇ ਕੱਪੜਾ ਬੁਕਰਮ ਵਾਲਾ ਲਾਉਣੇ ਆ, ਤਾਂ ਪੌਂਚੇ ਬਣਾਉਣ 'ਚ ਜੀ ਬਹੁਤ ਪ੍ਰੋਬਲਮ ਆਉਂਦੀ ਆ। ਪੌਂਚਿਆਂ 'ਚ ਆਪਾਂ ਨੂੰ ਇਹ ਕਾਟ ਪਾਉਣ ਦੀ ਬਜਾਏ ਇਹ ਆਪਾਂ ਨੂੰ ਆਪਣੇ ਪੱਲਿਆਂ 'ਚ ਉੱਪਰ ਕਾਟ ਪਾਉਣੀ ਚਾਹੀਦੀ ਹੈਗੀ। ਇਹ ਕਾਟ ਆਪਣੀ ਉੱਪਰ ਪਾਉਣ ਦੇ ਨਾਲ ਕਦੇ ਵੀ ਜਿਹੜੇ ਆਪਣੇ ਸਲਵਾਰ ਦੇ ਪੱਲੇ ਨੇ ਉਹ ਪੌਂਚਿਆਂ ਤੇ ਨਹੀਂ ਡਿੱਗਦੇ ਹੈਗੇ ਤੇ ਆਪਣੀ ਸਲਵਾਰ ਜੀ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈਗੀ। ਆਹ ਲਓ ਜੀ, ਆ ਗਈ ਆਪਣੀ ਬੈਲਟ।
ਬੈਲਟ ਵੀ ਤੁਹਾਨੂੰ ਦੱਸਤਾ ਵੀ ਹਿੱਪ ਦੇ, ਕਮੀਜ਼ ਦਾ ਹਿੱਪ ਨਾਪ ਕੇ ਆਪਾਂ ਸਲਵਾਰ ਦੀ ਬੈਲਟ ਰੈਡੀ ਕਰ ਸਕਦੇ ਹਾਂ। ਜਿੰਨੀ ਆਪਣੀ ਕਮੀਜ਼ ਦੀ ਹਿੱਪ ਆ ਗਈ, ਉਦੋਂ ਤੁਸੀਂ ਚਾਰ ਇੰਚ ਐਕਸਟਰਾ ਰੱਖ ਲਓ। ਆ ਨੇ ਜੀ ਆਪਣੇ ਪੌਂਚੇ, ਠੀਕ ਆ ਜੀ, ਪੌਂਚਿਆਂ ਦੇ ਨੀਚੇ ਲਗਾਉਣ ਵਾਲਾ ਕੱਪੜਾ। ਦੇਖੋ, ਆ ਸੀ ਜੀ ਆਪਣੀ ਅੱਜ ਦੀ ਸਲਵਾਰ ਦੀ ਕਟਿੰਗ। ਜੇ ਤੁਹਾਨੂੰ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।